ਹੈ, ਕਹਿੰਦੀ ਵੇਚ ਕੇ ਕਿੱਲਾ 20 ਲੱਖ ਵੱਟਿਆ ਸੀ ਸਰਦਾਰਾ ਵੇ।
ਜੀਓ।
ਕਹਿੰਦੀ ਬੁੜ ਬੁੜ ਲੱਗ ਪਿਆ ਪਹਿਲਾਂ ਵਾਂਗੂ ਕਰਨ ਦੁਬਾਰਾ ਵੇ।
ਕਿਹੜੀ ਗੱਲੋਂ?
ਕਹਿੰਦੀ ਮੰਗਿਆ 100 ਰੁਪਈਆ, ਕਹਿੰਦਾ ਬਟੂਆ ਖਾਲੀ ਵੇ, ਤੇਰੇ ਕਿੱਧਰ ਗਏ ਰੁਪਈਏ?
ਪੁੱਛਦੀ ਆ ਘਰ ਵਾਲੀ ਵੀ।
ਪੁੱਛਦੀ ਹੈ ਘਰ ਵਾਲੀ ਵੇ। ਆ ਬਈ ਮਿਊਜ਼ਿਕ ਤੋਂ ਇੱਕ ਵਾਰੀ ਬਣਾ ਕੇ ਦਿਖਾ ਫਿਰ।
1 2 3। ਲੈ ਕੁੜੀਏ, 20 ਲੱਖ ਦਾ ਹਿਸਾਬ ਕਿਤਾਬ ਹੈ। ਪ੍ਰਾਹੁਣਾ ਸਾਹਿਬ ਤੇ ਆਪਾਂ ਨੇ ਪੂਰਾ 20 ਲੱਖ ਦਾ ਲੈਣਾ, ਕਸਰ ਮਸਰ ਨਾ ਰਹਿ ਜਾਵੇ ਅੱਜ। ਸਿੱਧਾ ਕਰ ਲੈ ਪ੍ਰਾਹੁਣਾ ਸਾਹਿਬ ਨੂੰ।
ਗੱਲ ਹੀ ਕੋਈ ਨਹੀਂ, ਕੱਲਾ ਕੱਲਾ ਹਿਸਾਬ ਮੇਰਾ ਲਿਖਿਆ ਪਿਆ ਏ।
ਹਾਂ,
ਤੇ ਅੱਜ ਦੇਖਣਾ ਹੀ ਬਰਾਬਰ ਕਰਦੇ ਆ ਕਿ ਨਹੀਂ।
ਕਈ ਸਾਲਾਂ ਦਾ ਨਾਲੇ।
ਹਾਏ ਵੇਚ ਕੇ ਕਿਲਾ 20 ਲੱਖ ਵਟਿਆ ਸੀ ਸਰਦਾਰਾ ਵੇ।
ਪੱਕੀ ਗੱਲ ਹੈ ਕੁੜੀਏ, ਪੱਕੀ ਗੱਲ ਹੈ।
ਤੂੰ ਬੁੜ ਬੁੜ ਲੱਗ ਪਿਆ ਪਹਿਲਾਂ ਵਾਂਗੂ ਕਰਨ ਦੁਬਾਰਾ ਵੇ।
ਕਿਹੜੀ ਗੱਲੋਂ?
ਮੈਂ ਮੰਗਿਆ 100 ਰੁਪਈਆ, ਸਿਰਫ ਇੱਕ 100 ਰੁਪਈਆ ਹੀ ਮੰਗਿਆ ਸੀ।
ਅੱਛਾ ਅੱਛਾ, ਸਰਦਾਰ ਸਾਹਿਬ ਕੋਲ।
ਹਾਂਜੀ, ਮੈਂ ਮੰਗਿਆ 100 ਰੁਪਈਆ, ਤੂੰ ਕਹਿਣਾ ਬਟੂਆ ਖਾਲੀ ਵੇ।
ਅੱਛਾ
ਤੇਰੇ ਕਿੱਧਰ ਗਏ ਰੁਪਈਏ, ਪੁੱਛਦੀ ਆ ਘਰ ਵਾਲੀ ਵੇ।
ਹਾਂ ਕੁੜੀਏ, ਹਿਸਾਬ ਕਿਤਾਬ ਲੈਣਾ।
ਉਹ ਲੱਖ ਰੁਪਈਆ ਬੋਰ ਤੇ ਲੱਗਿਆ ਚੜੇ ਸਿਆਲ ਕੁੜੇ,
ਇਹ ਤਾਂ ਵਧੀਆ ਕੰਮ ਕਰਿਆ ਪ੍ਰਾਹੁਣਾ ਸਾਹਿਬ।
ਨੀ ਮੈਂ ਲੈਣ ਦੇਣ ਨਿਲ ਕਰਿਆ ਸਾਰਾ
ਸ਼ਾਹਾਂ,
ਸ਼ਾਹਾਂ ਨਾਲ ਕੁੜੇ।
ਪੱਕੀ ਗੱਲ ਹੈ, ਇਹ ਵੀ ਸਭ ਤੋਂ ਵਧੀਆ ਕੰਮ ਕਰਿਆ।
ਉਹ 4 ਲੱਖ ਉਹ ਸਣੇ ਵਿਆਜ
ਵਾਹ ਜੀ ਵਾਹ।
ਬਣਾ ਕੇ ਬਹਿ ਗਿਆ ਨੀ,
ਹਾਂ
ਨਾਲੇ ਲੱਖ ਰੁਪਈਆ ਮੰਗ ਕੇ ਤੇਰਾ ਭਾਈ ਲੈ ਗਿਆ ਨੀ।
ਕੋਈ ਗੱਲ ਨਹੀਂ, ਮੋੜ ਦਿਆਂਗੇ ਪ੍ਰਾਹੁਣਾ ਸਾਹਿਬ।
ਹੋ ਲੱਖ ਰੁਪਈਆ ਮੰਗ ਕੇ ਮੇਰਾ ਸਾਲਾ ਲੈ ਗਿਆ ਨੀ। ਪੁੱਛ ਲੈ ਆਪਣੇ ਭਾਈ ਨੂੰ। ਹੋ ਲੱਖ ਰੁਪਈਆ ਮੰਗ ਕੇ ਤੇਰਾ ਭਾਈ ਲੈ ਗਿਆ ਨੀ, ਲੱਖ ਰੁਪਈਆ ਮੰਗ ਕੇ ਮੇਰਾ ਸਾਲਾ ਲੈ ਗਿਆ ਨੀ, ਲੱਖ ਰੁਪਈਆ ਮੰਗ ਕੇ ਮੇਰਾ ਉਹ ਸਾਲਾ ਲੈ ਗਿਆ ਨੀ। ਆ ਜਾ ਬਾਈ ਓਏ।
ਵੀਰ ਮੇਰੇ ਦਾ ਲੱਖ ਰੁਪਈਆ ਚੁੱਭਦਾ ਤੈਨੂੰ ਵੇ।
ਕੁੜੀਏ, ਲੱਖ ਰੁਪਈਆ ਦਿੱਤਾ।
ਕਹਿੰਦੀ ਮੇਰੇ ਵੀਰ ਨੂੰ ਨਾ ਕੁਛ ਕਹਿ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ ਬਹੁਤਿਆਂ ਭਰਾਵਾਂ ਵਾਲੀਏ।
ਮੰਦਾ ਨਾ ਬੋਲ ਵੀਰ ਨੂੰ।
ਕਹਿੰਦੀ ਮੇਰੇ ਵੀਰ ਦਾ ਨਾਂ ਨਾ ਲੈ, ਹੋਰ ਗੱਲਾਂ ਜਿੰਨੀਆਂ ਮਰਜ਼ੀ ਕਰ, ਆਉਣ ਦੇ ਕੋਈ ਗੱਲ ਨਹੀਂ, ਅੱਜ ਰਗੜਾਂਗੇ।
ਵੀਰ ਮੇਰੇ ਦਾ ਲੱਖ ਰੁਪਈਆ ਚੁੱਭਦਾ ਤੈਨੂੰ ਵੇ।
ਕੋਈ ਗੱਲ ਨਹੀਂ ਕੁੜੀਏ, ਮੋੜ ਦਾਂਗੇ।
14 ਲੱਖ ਗਿਆ ਕਿੱਥੇ, ਉਹ ਵੀ ਦੱਸ ਦੇ ਮੈਨੂੰ ਵੇ।
ਦੱਸੋ ਪ੍ਰਾਹੁਣਾ ਸਾਹਿਬ।
ਹੋ 5 ਲੱਖ ਤੋਂ ਪੂਰਾ ਕੋਠੀ ਉੱਤੇ ਲਵਾਇਆ ਨੀ।
ਉਹ ਕੁੜੀ ਘਰ ਜੋੜਦੀ ਹੈ ਸਾਡੀ।
ਬਾਈ ਜੀ 40,000 ਦਾ ਕੱਲਾ ਹੀ ਸੋਫਾ
ਸੈੱਟ
ਸੈੱਟ ਸੀ ਆਇਆ ਨੀ। ਹੋਈ 80,000 ਦੀ ਮੈਂ ਵੀ
ਉਹ ਕੀ ਲਿਆਂਦੀ ਅਮਰਜੀਤ ਸਿੰਘ?
ਲੰਡੀ ਜੀਪ ਲਿਆਂਦੀ ਨੀ।
ਵਾਹ ਜੀ ਵਾਹ।
ਉਹ ਜਿਹਦੇ ਵਿੱਚ ਨੇ ਤਾਂ ਬਹਿ ਕੇ ਬਿੱਲੋ
ਕਿੱਥੇ ਜਾਂਦੀ ਹੈ ਕੁੜੀ ਸਾਡੀ?
ਸ਼ਹਿਰ ਨੂੰ ਜਾਂਦੀ ਹੈ, ਪੁੱਛ ਲੈ ਕੀ ਕਰਦੀ ਹੈ।
ਅੱਛਾ।
ਕੱਲੀ ਉਹ ਜੰਦਬੀ ਫਿਰਦੀ ਹੈ।
ਕੁੜੀਏ ਗੱਲ
ਉਹ ਜਿਹਦੇ ਵਿੱਚ ਨੇ ਤਾਂ ਬਹਿ ਕੇ ਬਿੱਲੋ ਸ਼ਹਿਰ ਨੂੰ ਜਾਂਦੀ ਨੀ, ਜਿਹਦੇ ਵਿੱਚ ਨੇ ਤਾਂ ਬਹਿ ਕੇ ਰਾਣੋ ਸ਼ਹਿਰ ਨੂੰ ਜਾਂਦੀ ਨੀ, ਜਿਹਦੇ ਵਿੱਚ ਨੇ ਤਾਂ ਬਹਿ ਕੇ ਬਿੱਲੋ ਉਹ ਸ਼ਹਿਰ ਨੂੰ ਜਾਂਦੀ ਨੀ ਬਾਈ ਓਏ।
7,80,000 ਦਾ ਦੱਸ ਦੇ ਤੂੰ ਕੀ ਲਿਆਂਦਾ ਵੇ।
7,80,000 ਦਾ ਕੀ ਲਿਆਂਦਾ?
7,80,000 ਦਾ ਦੱਸ ਦੇ ਤੂੰ ਕੀ ਲਿਆਂਦਾ ਵੇ। ਤੂੰ ਰੋਟੀ ਦੀ ਥਾਂ ਕਿਤੇ ਰੁਪਈਏ ਤਾਂ ਨਹੀਂ ਖਾਂਦਾ ਵੇ।
ਆ ਵੇਚ ਪੁਰਾਣਾ ਐਂਟਰ,
ਉਹ ਕੀ ਲਿਆਂਦਾ ਫੇਰ ਪ੍ਰਾਹੁਣਾ ਸਾਹਿਬ?
ਹੋ ਵੇਚ ਪੁਰਾਣਾ ਐਂਟਰ ਘਰ ਚੋਂ ਕੱਢਿਆ ਕੋੜ ਕੁੜੇ।
ਫੇਰ ਕੀ ਲਿਆਂਦਾ?
ਉਹ 4 ਲੱਖ ਵਿੱਚ ਪਾ ਕੇ ਲਿਆਂਦਾ ਨੀਲਾ ਫੋੜ ਕੁੜੇ।
ਆਹ ਤਾਂ ਬਹੁਤ ਵਧੀਆ ਕੰਮ ਕੀਤਾ।
ਓਏ 80,000 ਦੇ ਕਾਂਟੇ
ਅੱਛਾ।
ਕੰਨਾਂ ਵਿੱਚ ਪਾਈ ਫਿਰਦੀ ਨੀ। ਬਾਈ ਜੀ ਨਾਲੇ ਦੇਸੀ ਜੱਟ ਨੂੰ ਮੂਹਰੇ ਲਾਈ ਫਿਰਦੀ ਨੀ। ਯਾਰ ਲਾਣੇਦਾਰ ਤੇਰੇ ਗਾਣਾ ਸਾਰਾ ਯਾਦ ਹੈ ਨਾ? ਹੋ ਨਾਲੇ ਦੇਸੀ ਜੱਟ ਨੂੰ ਮੂਹਰੇ, ਨਾਲੇ ਦੇਸੀ ਜੱਟ ਨੂੰ ਮੂਹਰੇ ਲਾਈ ਫਿਰਦੀ ਨੀ। ਹੋ ਨਾਲੇ ਦੇਸੀ ਜੱਟ ਨੂੰ ਮੂਹਰੇ ਉਹ ਲਾਈ ਫਿਰਦੀ ਨੀ। ਆ ਜਾ ਬਾਈ ਓਏ।
ਵੱਸ ਦੀ ਗੱਲ ਨੀ ਤੇਰੇ ਹੋ ਗਈ ਆ ਮਹਿੰਗਾਈ ਵੇ, ਵੱਸ ਦੀ ਗੱਲ ਨੀ ਤੇਰੇ ਹੋ ਗਈ ਆ ਮਹਿੰਗਾਈ ਵੇ। 3 ਲੱਖ ਦਾ ਕੀ ਲਿਆਂਦਾ ਤੂੰ ਉਹ ਵੀ ਜਰਾ ਗਣਾਈ ਵੇ।
ਉਹ ਪਹਿਲੀ ਵਾਰੀ ਦੁੱਧ ਦਾ ਘਰੇ ਕੜਾਪਾ ਆਇਆ ਨੀ।
ਅੱਛਾ।
ਬਈ 40,000 ਦੀ ਲੱਗਦੇ ਹੱਥੀਂ ਮੱਝ ਲਿਆਇਆ ਨੀ।
ਪ੍ਰਾਹੁਣਾ ਸਾਹਿਬ, ਅਸੀਂ ਇੱਕ ਮਿੰਟ ਯਾਰ, ਪ੍ਰਾਹੁਣਾ ਸਾਹਿਬ ਤੇ ਸਾਲਾ ਸਾਹਿਬ ਦਾ ਹਿਸਾਬ ਕਿਤਾਬ ਹੋ ਰਿਹਾ ਹੈ। ਪ੍ਰਾਹੁਣਾ ਸਾਹਿਬ, ਜਦੋਂ ਭੋਲੀ ਕੋਲ ਛਿੰਦਾ ਹੋਇਆ ਸੀ, ਮੈਂ ਮੱਝ ਦਿੱਤੀ ਸੀ ਲੱਖ ਰੁਪਏ ਦੀ ਤੁਹਾਨੂੰ, ਐਨ ਘੈਂਟ ਮੱਝ, ਉਹ ਕਿੱਥੇ ਗਈ?
ਤੁਹਾਡੀ ਦੀਦੀ ਵੇਚ ਕੇ ਖਾ ਗਈ।
ਮੱਝ ਵੀ ਖਾ ਗਈ ਕੁੜੀ ਸਾਡੀ।
ਹੋਰ ਕੱਟੇ ਵਾਲੇ ਨੂੰ ਦਿੱਤੀ ਉਹ ਵੀ। ਹੋ ਖਰਚਾ ਇੱਕ ਗਣਾਉਣੋਂ ਤੈਨੂੰ
ਕਿਹੜਾ ਰਹਿ ਗਿਆ ਪ੍ਰਾਹੁਣਾ ਸਾਹਿਬ ਹੁਣ?
ਹੋਰ ਵੀ ਰਹਿ ਗਿਆ ਨੀ। ਬਾਈ ਜੀ 80,000 ਤਾਂ ਕੱਲਾ ਹੀ ਵਿੱਚੋਂ ਡੀਲਰ ਲੈ ਗਿਆ ਨੀ। ਹੋ ਕਰਨਾ ਮੈਂ ਉਦਘਾਟਨ।
ਕਾਹਦਾ ਕਰਨਾ ਅਮਰਜੀਤ ਸਿੰਘ?
ਉਹ ਡਿੰਪੀ ਸਰਪੰਚ ਸਾਹਿਬ ਆ ਗਏ ਸਾਡੇ।
ਨਹੀਂ ਆਏ।
ਉਹ ਸਰਪੰਚ ਸਾਹਿਬ ਕਹਿੰਦੇ ਬਾਈ ਜੀ 51,000 ਦੀ ਪਰਚੀ ਕਟਾਓ, ਕਹਿੰਦੇ ਮੈਂ ਕਰਾਉਣਾ ਹੈ ਟੂਰਨਾਮੈਂਟ।
ਅੱਛਾ, ਫਿਰ
ਹੋ 30,000 ਦੀ ਪਰਚੀ ਕੱਟ ਗਏ
ਘੱਟ ਕਟਾਉਣੀ ਸੀ ਪ੍ਰਾਹੁਣਾ ਸਾਹਿਬ।
ਖੇਡਾਂ ਵਾਲੇ ਨੇ।
ਬਹੁਤ ਜ਼ਿਆਦਾ ਕਟਾਤੀ ਪਰਚੀ।
ਹੋ 30,000 ਦੀ ਪਰਚੀ ਕੱਟ ਗਏ ਖੇਡਾਂ ਵਾਲੇ ਨੇ। 30,000 ਦੀ ਪਰਚੀ ਕੱਟ ਗਏ ਖੇਡਾਂ ਵਾਲੇ ਨੇ। 30,000 ਦੀ ਪਰਚੀ ਕੱਟ ਗਏ ਖੇਡਾਂ ਵਾਲੇ ਨੇ।
ਘਾਟੇ ਵਾਧੇ ਕਰਕੇ ਸਾਰਾ ਕੁਝ ਗਣਾਤਾ ਵੇ, ਹਾਏ ਘਾਟੇ ਵਾਧੇ ਕਰਕੇ ਸਾਰਾ ਕੁਝ ਗਣਾਤਾ ਵੇ।
2 ਲੱਖ ਦਾ।
2 ਲੱਖ ਦਾ ਤੂੰ ਦੱਸ ਦੇ ਕਿੱਥੇ ਲੰਗਰ ਲਾਤਾ ਵੇ।
ਹਾਂਜੀ ਪ੍ਰਾਹੁਣਾ ਸਾਹਿਬ, 2 ਲੱਖ ਕਿੱਥੇ ਗਿਆ?
ਉਹ ਭੁੱਖ ਨੰਗ ਨਾਲ ਲੜ ਕੇ
ਅੱਛਾ,
ਸੀ ਬੜਾ ਵਕਤ ਲੰਘਾਇਆ ਨੀ।
ਵਾਹ ਜੀ ਵਾਹ।
ਉਹ 60,000 ਦਾ ਸੋਨੇ ਦਾ ਮੈਂ ਕੜਾ ਕਢਾਇਆ ਨੀ।
ਸੰਜੀਵ, ਇੱਕ ਵਿਆਹ ਨੂੰ
ਤੇ ਜਿਹੜਾ ਮੇਰੇ ਪੇਕਿਆਂ ਨੇ ਕੜਾ ਪਾਇਆ ਸੀ ਉਹ ਕਿੱਥੇ ਆ?
ਮੈਂ ਬਹੁਤ ਮੋਟਾ, ਐਡਾ ਮੋਟਾ ਕੜਾ ਪਾਇਆ ਸੀ ਪ੍ਰਾਹੁਣਾ ਸਾਹਿਬ ਵਿਆਹ ਨੂੰ, ਤੁਹਾਨੂੰ ਇੰਨਾ ਮੋਟਾ ਕਿੱਥੇ ਗਿਆ ਕੜਾ ਸੋਨੇ ਦਾ?
ਇਸ ਵਾਲੇ ਦੋਹੇ ਭੈਣ ਭਾਈ ਮੈਨੂੰ ਬਹੁਤ ਤੰਗ ਕਰਦੇ ਨੇ।
ਬਹੁਤ ਮੋਟਾ ਕੜਾ ਸੀ,
ਇਹਨਾਂ ਨੇ ਕੜਾ ਜ਼ਰੂਰ ਪਾਇਆ ਤਾਂ, ਉਹ ਕੜਾ ਪਾਇਆ ਤਾਂ ਇਹਦੀ ਦੀਦੀ ਵੇਚ ਕੇ ਖਾ ਗਈ।
ਐਡਾ ਮੋਟਾ। ਹਾਏ ਹਾਏ ਹਾਏ,
ਕਹਿੰਦੀ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ, ਕਹਿੰਦੀ ਚਾਂਦੀ ਦਾ ਕਰਾ ਕੇ ਪਾ ਲਓ। ਆਹ 10 ਕੁ ਰੁਪਈਏ ਦਾ ਮੇਰੇ ਕੰਨ 'ਚ ਪਾਤਾ, ਪਾ ਕੇ ਉਹ ਖਾ ਗਈ। ਖਾ ਗਈ ਤੇਰੀ ਦੀਦੀ, ਪੁੱਛ ਲਈ ਕਿਹੜੇ ਸੁਨਿਆਰ ਨੂੰ ਵੇਚ ਕੇ ਆਈ ਹੈ।
ਲੈ
ਹਾ ਭੁੱਖ ਨੰਗ ਨਾਲ ਲੜ ਕੇ ਸੀ ਬੜਾ ਵਕਤ ਲੰਘਾਇਆ ਨੀ। ਉਹ 60,000 ਦਾ ਸੋਨੇ ਦਾ ਮੈਂ ਕੜਾ ਕਢਾਇਆ ਨੀ। ਹੋ 30,000 ਦੀ ਖੜੇ ਪੈਰ
ਕੀ ਹੋਇਆ ਪ੍ਰਾਹੁਣਾ ਸਾਹਿਬ?
ਵੱਢੀ ਗਈ ਚੂੰਡੀ ਨੀ।
ਅੱਛਾ, ਫੇਰ ਕੀ ਹੋਇਆ?
ਤੂੰ ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ ਨੀ।
ਸਾਡੀ ਕੁੜੀ ਕੁੰਡੀਆਂ ਵੀ ਲਾਉਂਦੇ ਆ, ਮੈਨੂੰ ਅੱਜ ਪਤਾ ਲੱਗਿਆ। ਭੋਲੀ, ਮੈਂ ਪਹਿਲਾਂ ਤੁਹਾਨੂੰ ਸਮਝਾਇਆ ਸੀ ਪਹਿਲਾਂ ਵੀ, ਤੇਰੇ ਕੁੰਡੀਆਂ ਕਰਕੇ ਦੂਜੀ ਥਾਂ ਬਿਠਾ ਲਿਆ ਤੈਨੂੰ ਮੈਂ। ਹੁਣ ਕਦੇ ਪ੍ਰਾਹੁਣੇ ਦੇਖੀ ਜਾਊਂਗਾ ਤੇਰੇ ਜੋਗੇ ਮੈਂ। ਹੁਣ ਨਾ ਕੁੰਡੀ ਪਾਈ,
ਆਹ ਸਾਲੇ ਨੇ ਨਵੀਂ ਉਹ ਗੱਲ ਦੱਸੀ ਹੈ ਮੇਰੇ ਸਾਲੇ ਨੇ ਮੈਨੂੰ ਅੱਜ। ਇਹਦਾ ਮਤਲਬ ਮੈਂ ਧੋਖੇ 'ਚ ਹੈ।
ਦੂਜੇ ਥਾਂ ਬਿਠਾ ਲਈ ਹੈ।
ਆਹ ਬਲੀਪੁਰ ਵਾਲਿਓ ਦੇਖ ਲਓ, ਹੁਣ ਤੁਸੀਂ ਨੋਟ ਕਰ ਲਓ ਭਾਈ, ਹੁਣ ਆਪ ਹੀ ਮੰਨਿਆ, ਮੈਨੂੰ ਨਹੀਂ ਪਤਾ ਸੀ ਇਸ ਗੱਲ ਦਾ।
ਇਹ ਪਹਿਲਾਂ ਵੀ ਗਲਤ ਕੰਮ ਹੋਇਆ ਸਾਡੇ ਨਾਲ, ਹੁਣ ਗਾਹਾਂ ਨੂੰ ਗਲਤੀ ਨਹੀਂ ਕਰਨੀ, ਤੀਆ ਪ੍ਰਾਹੁਣਾ ਨਹੀਂ ਲੱਭਣਾ ਮੈਂ।
ਹਾਂ 60,000 ਦਾ ਸੋਨੇ ਦਾ ਮੈਂ ਕੜਾ ਕਢਾਇਆ ਨੀ। ਉਹ 30,000 ਦੀ ਖੜੇ ਪੈਰ ਵੱਢੀ ਗਈ ਚੂੰਡੀ ਨੀ।
ਅੱਛਾ, ਵਾਹ ਜੀ ਵਾਹ।
ਤੂੰ ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ ਨੀ। ਫੜੀ ਗਈ ਸੀ ਜਦ ਬਿਜਲੀ ਦੀ ਲਾਉਂਦੀ ਕੁੰਡੀ ਨੀ। ਫੜੀ ਗਈ ਸੀ ਜਦ ਬਿਜਲੀ ਦੀ ਆ ਲਾਉਂਦੀ ਕੁੰਡੀ ਨੀ। ਆ ਜਾ ਬਾਈ ਓਏ।
ਜੇਬ 'ਚ ਪੈਸਾ ਦੇ ਕੇ ਸੀ ਖੰਭ ਲੱਗ ਗਏ ਤੇਰੇ ਵੇ।
ਪੱਕੀ ਗੱਲ ਆ ਕੁੜੀਏ,
ਜੇਬ 'ਚ ਪੈਸਾ ਦੇ ਕੇ ਸੀ ਖੰਭ ਲੱਗ ਗਏ ਤੇਰੇ ਵੇ।
ਮੈਨੂੰ ਕਈ ਵਾਰ ਗਾਲਾਂ ਕੱਢੀਆਂ ਇਹਨਾਂ ਨੇ, ਕਈ ਵਾਰ ਗਾਲਾਂ।
ਨਾਲੇ ਲੱਖ ਰੁਪਈਆ ਖੂਹ ਵਿੱਚ ਸੁੱਟਿਆ, ਦੱਸ ਤੂੰ ਕਿਹੜੇ ਵੇ।
ਕਿੱਥੇ ਆ ਗਏ?
ਪਹਿਲਾਂ ਸਲਾਹ ਕਰਕੇ ਆਏ ਕਰੋ, ਦੀਦੀ ਨੂੰ ਪੁੱਛ ਲੈ। ਆ ਲੱਖ ਰੁਪਇਆ ਫੇਰ ਲਿਆ ਕੇ ਬਾਹਰ ਤਾਂ ਸਾਰਾ ਹਿਸਾਬ ਕਿਤਾਬ ਮੈਂ ਦੇ ਦਿਆ। ਉਹ ਵੀਡੀਓ ਵਾਲਾ ਕਾਇਮ ਕਰਦਾ, ਦੇਖ ਲੈ, ਪੁੱਛ ਲੈ ਕਿੰਨੇ ਕਿੰਨੇ ਕਿੱਥੇ ਕਿੱਥੇ ਲੱਗੇ ਆ।
ਹਾਂ
ਇਹ ਸਾਲੇ ਦੋ ਜਣੇ ਰਲ ਕੇ ਸਾਲੇ ਜਰਾ ਤੰਗ ਕਰਦੇ। 10,000 ਰੁਪਏ ਦਾ ਫਰਕ ਆ ਸਾਰਾ।
ਹਾਂ, ਉਹ ਵੀ ਤੇ
ਵੇ ਸਾਰਾ ਕੁਝ ਗਣਾਤਾ ਆ, ਤੂੰ ਕਿਵੇਂ ਗਣਾਵੇਂਗਾ?
ਕਿਆ ਰਹਿ ਗਿਆ ਕੁੜੀਏ ਹੁਣ?
10,000 ਹਜੇ ਬਾਕੀ ਆ।
ਕਿੱਥੇ ਕਿੱਥੇ ਗਿਆ ਪ੍ਰਾਹੁਣਾ ਸਾਹਿਬ 10,000?
ਸਾਰਾ ਕੁਝ ਗਣਾਤਾ ਵੇ ਆ, ਤੂੰ ਕਿਵੇਂ ਗਣਾਵੇਂਗਾ?
ਹਾਂ, 10 ਪ੍ਰਾਹੁਣਾ ਸਾਹਿਬ
10,000 ਤੂੰ ਦੱਸ ਦੇ ਕਿਹੜੇ ਖਾਤੇ ਪਾਵੇਂਗਾ?
ਖਾਤੇ। ਉਹ ਦੱਸੋ ਜੀ ਪ੍ਰਾਹੁਣਾ ਸਾਹਿਬ 10,000।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਲੀ ਪਰ ਪਿੰਡ ਆਏ ਵੇ ਆ ਬਾਈ ਜੀ। ਕੁੰਡੀ ਕਾਂਡੀ ਲਾ ਕੇ ਆਪਾਂ 10,000 ਵੀ ਪੂਰਾ ਕਰਿਆ ਬਾਈ। ਵੈਸੇ ਤਾਂ 10,000 ਰੁਪਏ ਐਡੀ ਬੜੀ ਪੰਚਾਇਤ ਚ ਆ ਕੇ ਪੁੱਛਣਾ ਨਹੀਂ ਚਾਹੀਦਾ ਇਹਨਾਂ ਨੂੰ, ਦੋਹੇ ਮੇਰੇ ਕਾਲੇ ਜਿਹੇ ਸਾਲੇ ਨੂੰ। ਇਹਨੂੰ ਮੈਂ ਕਾਲੀ ਜੀ ਕਹਿੰਦਾ ਨਹੀਂ, ਪਰ ਹੁਣ ਕਿਆ ਕਹਾਂ, ਫਿਰ ਘਰੇ ਜਾ ਕੇ ਪੰਗਾ ਪੈਂਦਾ।
ਰੋਟੀ ਵੀ ਖਾਣੀ ਹੈ,
ਤੇ ਦੇਖੋ, ਕਈ ਵਾਰੀ ਇਹੋ ਜਿਹੇ ਖਰਚੇ ਹੁੰਦੇ ਆ ਜਿਹੜੇ ਘਰੇ ਆ ਕੇ ਘਰ ਵਾਲੀ ਨੂੰ ਨਹੀਂ ਦੱਸਣੇ ਵਾਲੇ ਹੁੰਦੇ।
ਪੱਕੀ ਗੱਲ ਹੈ।
ਬੰਦਾ ਚਾਹ ਪਾਣੀ ਪੀ ਲੈਂਦਾ ਹੈ, ਬਾਹਰ ਕੋਈ 100 ਖਰਚਾ ਪੱਤਾ ਪੜਦੇ ਸੜਦੇ ਵਾਲਾ, ਪਰ ਕੁੰਡੀ ਕਾਂਡੀ ਲਾ ਕੇ ਉਹ ਵੀ ਆਪਾਂ ਪੂਰੇ ਕਰੇ ਵੇ ਆ।
ਖਰਚਾ
ਆ ਭੈਣ ਤੇਰੀ ਦਾ
ਕਿਹੜੀ ਦਾ?
ਵਿਆਹ ਸੀਗਾ ਸੱਚ ਪਿਛਲੀ ਵਾਰ ਕੁੜੇ।
ਹਾਂ, ਯਾਦ ਆ ਗਿਆ ਪ੍ਰਾਹੁਣਾ ਸਾਹਿਬ, ਯਾਦ ਆ ਗਿਆ। ਦਵਿੰਦਰ ਦਾ ਵਿਆਹ ਸੀਗਾ ਪਿਛਲੇ ਸਾਲ, ਮੇਰੇ ਯਾਦ ਆ ਗਿਆ, ਯਾਦ ਆ ਗਿਆ, ਦਵਿੰਦਰ ਦਾ ਵਿਆਹ ਸੀਗਾ।
ਪਤਾ ਨਹੀਂ ਇਹਦੇ ਭੈਣਾਂ ਕਿੰਨੀਆਂ ਭੈਣਾਂ, ਮੈਨੂੰ ਦੱਸ ਦਿਆ ਜੋ ਵੀ ਦੱਸ ਦੇ।
5 ਹੈ ਜੀ।
ਪੰਜ? ਉਦਣ ਤਾਂ ਤਿੰਨ ਕਹਿੰਦਾ ਸੀ।
ਨਹੀਂ, ਇੱਕ ਆਪ ਹੀ ਵੱਧ ਗਈ ਹੁਣ।
ਹੋ ਭੈਣ ਤੇਰੀ ਦਾ ਵਿਆਹ ਸੀਗਾ ਸੱਚ ਪਿਛਲੀ ਵਾਰ ਕੁੜੇ, ਉਹ ਬਾਈ ਦੇ ਖਾੜੇ ਵਿੱਚ ਅਸੀਂ ਸੁੱਟਦੇ 7000 ਕੁੜੇ।
ਹਾਂ, 3000 ਕਿੱਥੇ ਗਿਆ ਪ੍ਰਾਹੁਣਾ ਸਾਹਿਬ?
ਉਹ 3000 ਅਸੀਂ ਸੁੱਟਦੇ
3000 ਕਿੱਥੇ?
ਜਦ ਨੱਚੀ ਸੀ ਸਾਲੀ ਨੀ।
ਯਾਦ ਆ। ਹਾਂ, ਜਾਂ ਭੋਲੀ ਨੱਚੀ ਸੀ,
ਸਾਲੀ ਦੇ ਨਾਲ ਨੂੰ ਤੇਰੀ ਦੀਦੀ ਦੇਖ ਲੈ ਸਾਲਾ ਕਿੱਦਾਂ
ਜਦ ਭੋਲੀ ਨੱਚੀ ਦੀ ਕੁੜੀ ਉਦੋਂ ਕਹਿੰਦੇ ਆ ਪ੍ਰਾਹੁਣਾ ਸਾਹਿਬ ਨੇ।
ਆ। ਦੇਖ ਲੈ, 3000 ਰੁਪਇਆ ਵੀ ਸਾਲੀ ਦੇ ਉੱਤੇ 3000 ਰੁਪਇਆ ਵੀ ਨਹੀਂ ਘੇਰ ਸਕਦਾ ਤੇਰਾ ਜੀਜਾ।
ਓਏ ਕੋਈ ਗੱਲ ਕੁੜੀਏ, ਕੋਈ ਗੱਲ ਨਹੀਂ, ਕੋਈ ਮੈਂ ਸਮਝਾਉਣਾ ਪ੍ਰਾਹੁਣਾ ਸਾਹਿਬ ਕੁੜੀ ਨੂੰ।
ਸਾਲਾ ਤੇਰੇ ਜੀਜੇ ਦੀ ਕੋਈ ਕਦਰ ਨਹੀਂ।
ਇਹ ਕੁੜੀਏ, ਸਾਡੀ ਵੀ ਕੋਈ ਇੱਜ਼ਤ ਆ।
ਹੋ ਭੈਣ ਤੇਰੀ ਦਾ ਵਿਆਹ ਸੀਗਾ ਸੱਚ ਪਿਛਲੀ ਵਾਰ ਕੁੜੇ, ਮੈਂ ਬਾਈ ਦੇ ਖਾੜੇ ਵਿੱਚ ਸੀ ਸੁੱਟ ਤੇ 7000 ਕੁੜੇ। ਹੋ 3000 ਸੀ ਸੁੱਟ ਤੇ ਜਦ ਨੱਚੀ ਸੀ ਸਾਲੀ ਨੀ।
ਜਾਂ ਰਾਧਾ ਨੱਚੀ।
ਬਾਈ ਅਮਰਜੀਤ ਦਾ ਬਟੂਆ ਵੀ ਫਿਰ
ਹੋ ਗਿਆ।
ਹੋ ਗਿਆ ਖਾਲੀ। ਹੋ ਚੌਂਦੇ ਵਾਲੇ ਗੁਰੀ ਦਾ ਬਟੂਆ ਹੋ ਗਿਆ ਖਾਲੀ ਨੀ, ਚੌਂਦੇ ਵਾਲੇ ਗੁਰੀ ਦਾ ਬਟੂਆ ਹੋ ਗਿਆ ਖਾਲੀ। ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ ਖਾਲੀ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ ਖਾਲੀ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ ਖਾਲੀ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ ਖਾਲੀ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ, ਬਾਈ ਅਮਰਜੀਤ ਦਾ ਬਟੂਆ ਵੀ ਫਿਰ, ਓ ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ, ਬਾਈ ਅਮਰਜੀਤ ਦਾ ਬਟੂਆ ਵੀ ਫਿਰ, ਓ ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ ਖਾਲੀ, ਓ ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ, ਬਾਈ ਅਮਰਜੀਤ ਦਾ ਬਟੂਆ ਵੀ ਫਿਰ, ਬਾਈ ਅਮਰਜੀਤ ਦਾ ਬਟੂਆ ਵੀ ਫਿਰ ਹੋ ਗਿਆ ਖਾਲੀ ਨੀ।
ਲੈ ਬਈ ਕੁੜੀਏ, ਹਿਸਾਬ ਤਾਂ ਪੂਰਾ ਹੋ ਗਿਆ। ਬਹੁਤ ਬਹੁਤ ਜਿਉਂਦੀ ਰਹਿ।